ਕੀ ਹਾਲ ਚਾਲ ਬਈ ਮਿੱਤਰ ਪਿਆਰਿਓ? ਮੈਂ Lally Tarn Taran ਤੋਂ ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਲਹਮਦੁਲਿੱਲਾਹ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆਂ। 9 ਬਰ 9 ਆ ਔਰ ਤੁਹਾਡੇ ਸਾਹਮਣੇ ਆ। ਪੰਜਾਬੀ ਭਰਾਵੋ, ਗਰਮੀ ਬਹੁਤ ਜ਼ਿਆਦਾ, ਠੰਡਾ ਪਾਣੀ ਪੀਆ ਕਰੋ। ਜ਼ਿਆਦਾ ਠੰਡਾ ਨਹੀਂ, ਨਾਰਮਲ ਪਾਣੀ ਜਿਹੜਾ ਉਹ ਪੀਆ ਕਰੋ। ਸਕੰਜਵੀ ਬਣਾ ਕੇ ਪੀਆ ਕਰੋ। ਸਵੇਰੇ ਉੱਠ ਕੇ ਦੋ ਗਲਾਸ ਪਾਣੀ ਦੇ ਲਾਜ਼ਮਨ ਪੀਆ ਕਰੋ। ਇੱਕ ਮਹੀਨਾ ਕਰਕੇ ਦੇਖ ਲਓ, ਸਵੇਰੇ ਉੱਠ ਕੇ ਚਾਹ ਪੀਣ ਤੋਂ ਪਹਿਲਾਂ ਦੋ ਗਲਾਸ ਪਾਣੀ ਦੇ ਜਿਹੜਾ ਬੰਦਾ ਪੀਊਗਾ, ਉਹਦੇ ਜਿਹੜੇ ਚਿਹਰੇ ਤੇ ਦਾਗ ਦੂਗ ਜੋ ਵੀ ਛਾਈਆਂ ਛੂਈਆਂ ਸਭ ਦੂਰ ਹੋ ਜਾਣਗੀਆਂ। ਔਰ ਜਿਹੜਾ ਬੰਦਾ ਸਵੇਰੇ ਨਿੰਬੂ ਨਿਚੋੜ ਕੇ, ਇੱਕ ਗਲਾਸ 'ਚ ਨਿੰਬੂ ਨਿਚੋੜ ਕੇ ਥੋੜ੍ਹਾ ਜਿਹਾ ਲੂਣ ਪਾ ਕੇ, ਮਿੱਠਾ ਬਿਲਕੁਲ ਨਹੀਂ ਪਾਉਣਾ, ਪਿੰਟ ਨਹੀਂ ਪਾਉਣੀ, ਪਿੰਟ, ਪਿੰਟ ਨਹੀਂ ਪਾਉਣੀ, ਪਿੰਟ, ਕਿੱਦਣ ਕਹੋ, ਕਿੱਦਣ ਕਹੋ। ਆਪਾਂ ਆਪਣੇ ਟੌਪਿਕ ਤੇ ਆਈਏ। ਜਿਹੜਾ ਬੰਦਾ ਨਿੰਬੂ ਪਾਣੀ ਪੀਂਦਾ ਆ ਸਵੇਰੇ ਉੱਠ ਕੇ, ਮਿੱਤਰ ਪਿਆਰਿਓ, ਜੇ ਉਹਦਾ ਕੋਲੈਸਟਰੋਲ ਵੱਧਦਾ, ਮੰਨ ਕੇ ਕੋਈ ਵੀ ਬਿਮਾਰੀ ਆ ਉਹਨੂੰ, ਸਭ ਠੀਕ ਠਾਕ ਹੋ ਜੂਗੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗਰਮੀ ਬਹੁਤ ਜ਼ਿਆਦਾ ਵੱਧ ਗਈ ਆ। ਇਹਦਾ ਕਾਰਨ ਕੀ ਆ, ਪਤਾ ਤੁਹਾਨੂੰ? ਇਹਦਾ ਕਾਰਨ ਆ ਰੁੱਖ ਨਹੀਂ, ਮਨੁੱਖ। ਮਨੁੱਖਾਂ ਨੇ ਪੈਲੀਆਂ 'ਚ ਅੱਗ ਲਾਈ। ਉਹ ਜਿਹੜੇ ਪੈਲੀਆਂ ਦੇ ਵਿੱਚ ਨਿੱਕੇ ਨਿੱਕੇ ਜੀਵ ਜੰਤੂ, ਜਿਹੜੇ ਕਿਸਾਨਾਂ ਦੇ ਦੋਸਤ ਆ, ਉਹਨਾਂ ਨੂੰ ਅੱਗ ਲਾਈ, ਸਾੜਿਆ। ਔਰ ਇਸ ਮਨੁੱਖ ਨੇ ਜਦੋਂ ਅੱਗ ਲਾਈ, ਬੰਨੇ ਬੰਨੇ ਕਿਤੇ ਹੱਲਾਂ ਨਹੀਂ ਲਾਈਆਂ, ਰੁੱਖ ਸਾੜੇ, ਰੁੱਖਾਂ ਦੇ ਉੱਤੇ ਜਿਹੜੇ ਟੰਗੇ ਪੰਛੀਆਂ ਦੇ ਆਲ੍ਹਣੇ ਸਾੜੇ, ਪੰਛੀਆਂ ਦੇ ਨਿੱਕੇ ਨਿੱਕੇ ਬੱਚੇ ਸਾੜੇ। ਓ ਹੋ ਹੋ ਹੋ। ਫਿਰ ਰੱਬ ਨੇ ਵੀ ਸਾਡੇ ਨਾਲ ਉਹੋ ਕੁਝ ਕਰਨਾ। ਓ ਲਾਹਨਤੀ ਲੋਕੋ, ਜਦੋਂ ਅੱਗਾਂ ਲਾਉਂਦੇ ਜੇ ਨਾ, ਤੇ ਬੰਨੇ ਬੰਨੇ ਹਲ ਫੇਰ ਲਿਆ ਕਰੋ। ਹੈਂ, ਉਹ ਫੁਕਰੇ ਜੱਟੋ, ਤੇ ਤੁਹਾਡੇ ਕੋਲ ਹਲ ਨਹੀਂ ਬੰਨੇ ਬੰਨੇ ਵਗਦਾ। ਚਲੋ ਕੋਈ ਗੱਲ ਨਹੀਂ, ਮੈਂ ਕੋਈ ਜ਼ਿਆਦਾ ਭਾਸ਼ਣ ਦੇਣ ਨਹੀਂ ਆਇਆ, ਇਹੋ ਕਹਿਣ ਆਇਆ, ਆਪਣਾ ਬਚਾਅ ਰੱਖੋ, ਆਪਣੇ ਬੱਚਿਆਂ ਦਾ ਬਚਾਅ ਰੱਖੋ। ਗਰਮੀ ਦੇ ਵਿੱਚ ਬਾਹਰ ਕਿਤੇ ਨਾ ਜਾਓ, ਤੱਤੀਆਂ ਲੂਆਂ ਵਗ ਰਹੀਆਂ, ਆਪਣੇ ਘਰ 'ਚ ਹੀ ਵਿਸ਼ਰਾਮ ਕਰੋ। ਧੰਨਵਾਦ।